ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਮਨੁੱਖੀ ਮਨ ਦੀਆਂ ਅਨੇਕਾਂ ਕਮਜ਼ੋਰੀਆਂ, ਬਿਮਾਰੀਆਂ ਤੇ ਰੋਗਾਂ ਨੂੰ ਇੰਨਾ ਕੁ ਮਨੁੱਖ ਨੂੰ ਅਗਾਹ ਕੀਤਾ ਹੈ, ਜੇ ਕੋਈ ਮਨੁੱਖ ਗੁਰੂ ਸਾਹਿਬ ਦੇ ਕਿਸੇ ਇੱਕ ਬਚਨ ਨੂੰ ਵੀ ਸਮਝ ਕੇ ਕਮਾ ਲਏ, ਉਹ ਇਸ ਭਵਜਲੋਂ ਪਾਰ ਹੋ ਜਾਏ, ਉਹਦਾ ਸਮਾਜਿਕ, ਧਾਰਮਿਕ, ਅਧਿਆਤਮਿਕ ਜੀਵਨ ਬਹੁਤ ਚੜ੍ਹਦੀ ਕਲਾ ਵਾਲਾ ਹੋ ਜਾਏ। ਚਲੋ ਮਨੁੱਖੀ ਸੁਭਾਅ ਸੰਸਾਰ 'ਚ ਰਹਿੰਦੇ ਆ, ਬੰਦਾ ਬਹੁਤ ਗਲਤੀਆਂ ਕਰਦਾ ਹੈ, ਬੜਾ ਕੁਝ ਗਲਤ ਕਰ ਜਾਂਦਾ ਹੈ, ਪਰ ਮਹਾਰਾਜ ਸਾਨੂੰ ਅਗਾਹ ਕਰਦੇ ਨੇ। ਇੱਕ ਬਹੁਤ ਵੱਡੀ ਬਿਮਾਰੀ ਇਸ ਮਨੁੱਖੀ ਮਨ ਨੂੰ ਜਿਹੜੀ ਅੱਜ ਲੱਗ ਚੁੱਕੀ ਹੈ, ਇੰਜ ਕਹਿ ਲਓ ਮਹਾਮਾਰੀ ਦਾ ਰੂਪ ਧਾਰਨ ਕਰ ਚੁੱਕੀ ਹੈ, ਉਹ ਹੈ ਕਿਸੇ ਦੂਜੇ ਦਾ, ਪਰਾਏ ਦਾ ਹੱਕ ਖਾਣਾ, ਪਰਾਇਆ ਹੱਕ ਖਾਣਾ ਵੀ ਕਹਿ ਸਕਦੇ ਹੋ। ਪਰ ਦੁਨੀਆ ਬੜੇ ਸ਼ੌਂਕ ਨਾਲ ਖਾ ਰਹੀ ਹੈ, ਬਹੁਤ ਵੱਡੀ ਗਿਣਤੀ 'ਚ ਹੱਕ ਖਾਧਾ ਜਾ ਰਿਹਾ ਹੈ, ਖਾਸ ਤੌਰ ਤੇ ਗਰੀਬਾਂ ਦਾ ਤੇ ਲੋੜਵੰਦਾਂ ਦਾ ਹੱਕ। ਤੇ ਕਮਾਲ ਦੀ ਗੱਲ ਇਹ ਹੈ ਵੀ ਇਹਨੂੰ ਦੁਨੀਆ ਜਾਂ ਲੋਕ ਜਾਂ ਹੱਕ ਮਾਰਨ ਵਾਲੇ, ਹੱਕ ਖਾਣ ਵਾਲੇ ਦੂਜੇ ਦਾ, ਉਹ ਇਹਨੂੰ ਕੋਈ ਬਿਮਾਰੀ ਜਾਂ ਇਹਨੂੰ ਗਲਤ ਕਰਮ ਹੀ ਨਹੀਂ ਮੰਨਦੇ। ਤੇ ਹੁਣ ਆਓ ਮੈਂ ਬੇਨਤੀ ਕਰਾਂ, ਗੁਰੂ ਨਾਨਕ ਸਾਹਿਬ ਦਾ ਇਹਦੇ ਬਾਰੇ ਕੀ ਖਿਆਲ ਹੈ। ਉਹ ਲੋਕ ਧਿਆਨ ਦੇਣ ਜਿਨ੍ਹਾਂ ਨੂੰ ਇਹ ਭਰਮ ਹੈ, ਭੁਲੇਖਾ ਹੈ ਵੀ ਅਸੀਂ ਤੇ ਬੇਈਮਾਨੀ ਦੀ, ਠੱਗੀ ਦੀ, ਲੋਕਾਂ ਦੇ ਗਰੀਬਾਂ ਦੇ ਪੈਸੇ ਮਾਰ ਕੇ ਜਿੰਨੀ ਮਰਜ਼ੀ ਕਮਾਈ ਕਰ ਲਈ, ਸਾਨੂੰ ਪੁੱਛਣ ਵਾਲਾ ਕੌਣ ਹੈ, ਸਾਨੂੰ ਕੀ ਹੋਏਗਾ। ਧਿਆਨ ਦਿਓ, ਅੱਜ ਇੱਕ ਘਟਨਾ ਸਾਂਝੀ ਕਰਨੀ ਹੈ, ਕਈਆਂ ਦੇ ਕਪਾਟ ਖੋਲ ਦੇਗੀ। ਤੁਹਾਨੂੰ ਇਹ ਜਿਹੜਾ ਨਸ਼ਾ ਚੜਿਆ ਨਾ, ਹੋ ਸਕਦਾ ਅੱਜ ਇਹ ਸ਼ਬਦ ਸੁਣ ਕੇ ਤੁਹਾਡਾ ਨਸ਼ਾ ਉਤਰ ਜਾਏ, ਤੇ ਹੋ ਸਕਦਾ ਗੁਰੂ ਮਿਹਰ ਕਰੇ ਕਿਤੇ ਕੋਈ ਇਸ ਭੈੜੀ ਅਲਾਮਤ ਬਿਮਾਰੀ ਤੋਂ ਬਚ ਜਾਏ। ਬਾਬਾ ਨਾਨਕ ਜੀ ਨੇ ਬਚਨ ਕੀਤਾ, ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾ ਮੁਰਦਾਰ ਨਾ ਖਾਏ। ਹੁਣ ਇੱਥੇ ਮੁਰਦਾਰ ਸ਼ਬਦ ਵਰਤਿਆ, ਇਹਦਾ ਸਿੱਧਾ ਸੰਬੰਧ ਪਰਾਏ ਹੱਕ ਨਾਲ ਜਾ ਜੁੜਦਾ। ਮਹਾਰਾਜ ਕਹਿੰਦੇ ਨੇ ਬੜੀ ਦੁਨੀਆ ਦਾਅਵੇ ਕਰਦੀ ਹੈ ਜੀ ਕਿ ਅਸੀਂ ਤੇ ਜੀ ਮੁਰਦਾਰ ਨਹੀਂ ਖਾਂਦੇ, ਅਸੀਂ ਮਾਸ ਨਹੀਂ ਖਾਂਦੇ, ਅਸੀਂ ਤੇ ਵੈਸ਼ਨੂੰ ਹਾਂ। ਪਰ ਮਹਾਰਾਜ ਕਹਿੰਦੇ ਕਿਸੇ ਦਾ ਹੱਕ ਤੇ ਖਾ ਰਿਹਾ ਨਾ। ਜੇ ਤੂੰ ਕਿਸੇ ਪਰਾਏ ਦਾ ਹੱਕ ਖਾ ਰਿਹਾ ਹੈ, ਕਿਸੇ ਦਾ ਮਿਹਨਤ ਦਾ ਪੈਸਾ ਖਾ ਰਿਹਾ ਹੈ, ਕਿਸੇ ਦਾ ਇਮਾਨ ਦਾ ਪੈਸਾ ਖਾ ਰਿਹਾ ਹੈ, ਤਾਂ ਸਮਝ ਲਾ ਤੂੰ ਮੁਰਦਾਰ ਖਾ ਰਿਹਾ ਹੈ, ਤੂੰ ਮਾਸ ਖਾ ਰਿਹਾ ਹੈ, ਤੂੰ ਖੂਨ ਪੀ ਰਿਹਾ ਹੈ। ਤੇ ਫਿਰ ਤੈਨੂੰ ਕਿਹੜੇ ਹਿਸਾਬ ਨਾਲ ਪਾਕ ਪਵਿੱਤਰ ਕਿਹਾ ਜਾਏ ਤੇ ਧਰਮੀ ਕਿਹਾ ਜਾਏ? ਇਹ ਤੇ ਫਿਰ ਇਸ ਤਰ੍ਹਾਂ ਹੈ, ਉਸ ਸੂਅਰ ਉਸ ਗਾਏ। ਇਹਦਾ ਅਰਥ ਹੈ ਜਿਵੇਂ ਮੁਸਲਿਮ ਨੇ ਸੂਅਰ ਖਾ ਲਿਆ ਤੇ ਇੱਕ ਹਿੰਦੂ ਨੇ ਗਾਂ ਖਾ ਲਈ, ਕਹਿੰਦੇ ਜਿਸ ਨੇ ਪਰਾਇਆ ਹੱਕ ਖਾ ਲਿਆ, ਸਮਝ ਲਓ ਉਹਦੇ ਲਈ ਇਹ ਇੱਕ ਬੜੀ ਭੈੜੀ ਸਜ਼ਾ ਹੋ ਜਾਂਦੀ ਹੈ। ਹੁਣ ਜਿਹੜੇ ਲੋਕ ਇਹਨੂੰ ਖਾਂਦੇ ਨੇ, ਅਸਲ ਵਿੱਚ ਜਦੋਂ ਬੰਦਾ ਇਹ ਹੱਕ ਖਾਂਦਾ ਹੈ, ਕਿਸੇ ਦੀ ਮਿਹਨਤ ਮੁਸ਼ੱਕਤ ਦਾ ਪੈਸਾ ਮਾਰ ਲੈਂਦਾ ਹੈ, ਘੱਟ ਦਿੰਦਾ ਹੈ, ਲਟਕਾ ਕੇ ਦਿੰਦਾ ਹੈ, ਦੁਖੀ ਕਰਕੇ ਦਿੰਦਾ ਹੈ, ਫਿਰ ਅੱਧੇ ਦਿੰਦਾ ਹੈ, ਤੇ ਕਈ ਤੇ ਮੁੱਕਰ ਹੀ ਜਾਂਦੇ ਨੇ, ਕਹਿ ਦਿੰਦੇ ਨੇ ਕਰ ਲੈ ਜੋ ਕਰਨਾ, ਅਸੀਂ ਪੈਸੇ ਨਹੀਂ ਦੇਣੇ।
ਹੁਣ ਮੈਂ ਇੱਥੇ ਇੱਕ ਬੇਨਤੀ ਕਰਾਂ, ਜਿਹੜਾ ਗਰੀਬ ਬੰਦਾ ਹੁੰਦਾ ਨਾ, ਸਾਧ ਸੰਗਤ, ਉਹ ਸੋਚਦਾ ਹੈ ਵੀ ਮੈਂ ਹੁਣ ਇਹਦਾ ਕੀ ਕਰ ਸਕਦਾ। ਫਿਰ ਉਹ ਆਪਣੇ ਮਾਲਕ ਅੱਗੇ, ਆਪਣੇ ਸੱਚੇ ਪਾਤਸ਼ਾਹ, ਆਪਣੇ ਰੱਬ ਵਾਹਿਗੁਰੂ ਰਾਮ ਅੱਗੇ ਅਰਦਾਸ ਕਰਦਾ ਵੀ ਹੇ ਰੱਬਾ, ਇਹਨੇ ਮੇਰਾ ਹੱਕ ਮਾਰਿਆ, ਬਾਕੀ ਹੁਣ ਤੂੰ ਦੇਖ ਲੈ ਇਹਦਾ ਕੀ ਕਰਨਾ, ਮੈਂ ਤੇ ਇਹਦਾ ਕੁਝ ਕਰ ਨਹੀਂ ਸਕਦਾ। ਸਿਆਣਿਆਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਹੰਕਾਰ ਦੇ ਵਿੱਚ ਚੂਰ ਬੰਦੇ, ਗੁਮਾਨ ਦੇ ਵਿੱਚ ਆਕੜੇ ਹੋਏ ਇਨਸਾਨ, ਲੋਕਾਂ ਦਾ ਪੈਸਾ ਹੱਕ ਮਾਰਨ ਵਾਲੇ ਪਾਪੀ ਇਨਸਾਨ, ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਗਰੀਬ ਕੋ ਮਤ ਸਤਾ, वो दिल से रो देगा, उसके मालिक को खबर हुई तो वो जड़ से खो देगा। ਤੇਰੀਆਂ ਜੜਾਂ ਤੱਕ ਨੂੰ ਵੀ ਉਖਾੜ ਕੇ ਰੱਖ ਦੇਗਾ, ਤੇਰੀਆਂ ਕੁੱਲਾਂ ਦਾ ਨਾਸ਼ ਕਰ ਦੇਗਾ। ਬਾਬਾ ਜੀ ਨੇ ਇਸ ਲਈ ਸਾਧ ਸੰਗਤ ਇਸ ਭੈੜੀ ਅਲਾਮਤ ਕਹਿ ਲੋ ਜਾਂ ਮਨ ਦੀ ਬੜੀ ਵੱਡੀ ਬਿਮਾਰੀ, ਮਹਾਰਾਜ ਨੇ ਖਾਸ ਧਿਆਨ ਦਿੱਤਾ। ਸਪਸ਼ਟ ਸ਼ਬਦਾਂ 'ਚ ਕਿਹਾ, ਜੇ ਕੋਈ ਹੱਕ ਖਾਂਦਾ ਉਹ ਸਮਝ ਲਓ ਮਾਸ ਖਾ ਰਿਹਾ, ਮੁਰਦਾਰ ਖਾ ਰਿਹਾ। ਔਰ ਸਿੱਧੀ ਗੱਲ ਕਹਿੰਦੇ ਮਰਿਆ ਹੋਇਆ ਜੀਵ ਵੀ ਖਾ ਰਿਹਾ ਹੈ, ਤੇ ਮੁਰਦਾਰ ਖਾਣ ਵਾਲੇ ਨੂੰ ਕੌਣ ਚੰਗਾ ਮੰਨਦਾ? ਇੱਕ ਪਾਸੇ ਆਪਾਂ ਦਾਅਵੇ ਕਰੀ ਜਾਂਦੇ ਹਾਂ ਜੀ, ਅਸੀਂ ਤੇ ਜੀ ਮਾਸ ਨਹੀਂ ਖਾਂਦੇ, ਮੱਛੀ ਨਹੀਂ ਖਾਂਦੇ, ਆਂਡਾ ਨਹੀਂ ਖਾਂਦੇ, ਦਾਰੂ ਨਹੀਂ ਪੀਂਦੇ, ਅਸੀਂ ਤੇ ਹੱਥ ਨਹੀਂ ਲਾਉਂਦੇ, ਜਿੱਥੇ ਚੱਲਦਾ ਸੀ ਉੱਥੇ ਜਾਂਦੇ ਨਹੀਂ, ਉੱਥੇ ਖੜਦੇ ਨਹੀਂ। ਪਰ ਮਹਾਰਾਜ ਕਹਿੰਦੇ ਕਿਸੇ ਦਾ ਹੱਕ ਤੇ ਖਾ ਰਿਹਾ ਨਾ, ਕਿਸੇ ਦੀ ਮਿਹਨਤ ਦਾ ਪੈਸਾ ਮਾਰ ਰਿਹਾ, ਫਿਰ ਕਹਿੰਦੇ ਤੇਰਾ ਉਹ ਨਾ ਖਾਣਾ ਨਾ ਖਾਣਾ ਇੱਕ ਬਰਾਬਰ ਹੈ। ਹੁਣ ਮੈਂ ਬੇਨਤੀ ਕਰਾਂ ਇੱਕ ਘਟਨਾ, ਇੱਕ ਐਸਾ ਹੀ ਇਨਸਾਨ ਜਿਹਨੂੰ ਇਹ ਕਦੀ ਭਰਮ ਹੋ ਗਿਆ, ਉਹਨੂੰ ਕਿਤੇ ਮਾਲਕ ਨੇ ਮਿਹਰ ਕੀਤੀ, ਉਹਦੀ ਮਿਹਨਤ ਤੇ ਮਾਲਕ ਦੇ ਕਰਮ ਕਿਰਪਾ ਦੇ ਨਾਲ ਕਿਸੇ ਸਰਕਾਰੀ ਅਹੁਦੇ ਦੇ ਵਿੱਚ ਬਹੁਤ ਵੱਡਾ ਰੁਤਬਾ ਮਿਲ ਗਿਆ। ਸਾਈਨ ਕਰਦੇ ਸਨ, ਸਾਈਨ ਕਰਨ ਦਾ ਬੜਾ ਵੱਡਾ ਰੁਤਬਾ ਹੁੰਦਾ, ਕੋਈ ਵੱਡਾ ਅਫਸਰ ਕਹਿ ਲੋ ਲੱਗ ਗਿਆ। ਤੇ ਦਿਨਾਂ ਦੇ ਵਿੱਚ ਖੇਡ ਪਲਟੀ, ਮਨ ਦੇ ਅੰਦਰ ਲਾਲਚ ਇੰਨਾ ਜ਼ਿਆਦਾ ਭਰ ਗਿਆ, ਤਨਖਾਹ ਤੇ ਹੈ ਪਰ ਤਨਖਾਹ ਨਾਲ ਕਹਿੰਦੇ ਨੇ ਢਿੱਡ ਨਹੀਂ ਭਰਦਾ। ਜਦੋਂ ਮਨ ਭੁੱਖਾ ਹੋਵੇ ਨਾ ਸਾਧ ਸੰਗਤ, ਫਿਰ ਗੁਰੂ ਸਾਹਿਬ ਨੇ ਸੱਚੀ ਬਾਤ ਹੈ, ਮਹਾਰਾਜ ਕਹਿੰਦੇ ਨੇ ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਪਾਰ। ਭੁੱਖੇ ਮਨ ਨੂੰ, ਲਾਲਚੀ ਮਨ ਨੂੰ ਸਾਰੀ ਦੁਨੀਆ ਦਾ ਧਨ ਵੀ ਦੇ ਦੇ ਤੇ ਤਾਂ ਵੀ ਕੋਈ ਨਹੀਂ ਰੱਜਦਾ, ਤਨਖਾਹ ਨਾਲ ਕਿੱਥੋਂ ਰੱਜਣਾ? ਤੇ ਕਹਿੰਦੇ ਜੀ ਹਰ ਇੱਕ ਨੂੰ ਕਹਿ ਦਿਆ ਕਰੇ, ਜੇ ਮੇਰੇ ਤੋਂ ਸਾਈਨ ਕਰਾਉਣੇ ਇੰਨੇ ਹਜ਼ਾਰ ਲੱਗਣਗੇ, ਇੰਨੇ ਪੈਸੇ ਲੱਗਣਗੇ, ਮੇਰੇ ਤੋਂ ਕੰਮ ਕਰਾਉਣਾ ਇੰਨਾ ਪੈਸਾ ਲੱਗੇਗਾ। ਚਲੋ ਸਰਦਾ ਪੁੱਜਦਾ ਬੰਦਾ ਦੇ ਦਿੰਦਾ ਸੀ, ਪਰ ਗਰੀਬ ਤੇ ਲਾਚਾਰ ਇਨਸਾਨ, ਕਈਆਂ ਦੇ ਕੰਮ ਰਹਿ ਜਾਣੇ, ਕਈਆਂ ਦੇ ਰੁਕ ਜਾਣੇ, ਕਈਆਂ ਦਾ ਨੁਕਸਾਨ ਹੋ ਜਾਣਾ, ਪਰ ਉਹਦੇ ਲਈ ਪੈਸਾ ਹੀ ਮੁੱਖ ਸੀ। ਚਲੋ ਇੱਥੇ ਤੱਕ ਵੀ ਚੱਲੀ ਜਾਂਦੀ। ਉਹਨੇ ਹੋਰ ਕਰਮ ਕਰਨ ਲੱਗ ਪਿਆ, ਜਿਨ੍ਹਾਂ ਤੋਂ ਕੰਮ ਕਰਾਉਂਦਾ ਸੀ, ਖਾਸ ਤੌਰ ਤੇ ਗਰੀਬਾਂ ਮਿਹਨਤ ਕਸ਼ਾਂ ਤੋਂ, ਉਹਨੇ ਘਰ ਬਣਾਇਆ, ਕੋਠੀ ਬਣਾਈ, ਜ਼ਮੀਨਾਂ ਖਰੀਦੀਆਂ ਤੇ ਉੱਥੇ ਹਰੇਕ ਮਜ਼ਦੂਰ ਦੇ ਨਾਲ ਲੜਾਈ ਕਰਨੀ। ਕਿਸ ਪਿੱਛੇ? ਪੈਸੇ ਪਿੱਛੇ, ਕਿ ਤੂੰ ਕੰਮ ਘੱਟ ਕੀਤਾ, ਮੈਂ ਪੈਸੇ ਘੱਟ ਦੇਣੇ, ਤੈਨੂੰ ਪੂਰੇ ਨਹੀਂ ਦੇਣੇ। ਕਿਸੇ ਦੇ ਮਾਰ ਲਏ, ਕਿਸੇ ਦੇ ਰੱਖ ਲਏ, ਕਿਸੇ ਨੂੰ ਅੱਧੇ ਦਿੱਤੇ, ਕਿਸੇ ਨੂੰ ਰੁਆ ਰੁਆ ਕੇ ਦਿੱਤੇ, ਕਿਸੇ ਨੂੰ ਸਾਲ ਬਾਅਦ ਦਿੱਤੇ। ਤੇ ਹੁਣ ਸਿਆਣੇ ਕਹਿੰਦੇ ਨੇ ਵੀ ਪਾਪਾਂ ਦਾ ਘੜਾ ਭਰਦਾ ਜ਼ਰੂਰ ਹੈ, ਕਈ ਸਾਲ ਬੀਤ ਗਏ ਜੀ, ਉਹ ਬੰਦਾ ਵੀ ਹਜ਼ਾਰਾਂ ਤੋਂ ਕਰੋੜਾਂ ਤੱਕ ਪਹੁੰਚ ਗਿਆ। ਹੁਣ ਕਰਨੀ ਕੁਦਰਤ ਦੀ, ਜਦੋਂ ਦਾ ਪਾਪਾਂ ਦਾ ਘੜਾ ਭਰਿਆ, ਫਿਰ ਗੇੜ ਪੁੱਠਾ ਚੱਲਿਆ। ਜਿਹੜੀ ਮਾ ਮਾਇਆ ਉਹਨੇ ਇਕੱਤਰ ਕੀਤੀ ਨਾ, ਜਿਹਨੂੰ ਮਹਾਰਾਜ ਵੈਸੇ ਬਾਣੀ 'ਚ ਪਹਿਲਾਂ ਹੀ ਕਹਿ ਗਏ ਨੇ, ਪਾਪਾਂ ਬਾਝੋਂ ਹੋਵੇ ਨਹੀਂ ਮੋਇਆਂ ਸਾਥ ਨਾ ਜਾਈ। ਕਹਿੰਦੇ ਬੰਦਿਆ, ਜੇ ਤੂੰ ਸੋਚੇ ਨਾ ਮੈਂ ਹਜ਼ਾਰਾਂ ਤੋਂ ਕਰੋੜਾਂ ਰਾਤੋਂ ਰਾਤ ਭਰਾਉਣੇ ਨੇ, ਫਿਰ ਪਾਪ ਹੀ ਕਰਨਾ ਪਏਗਾ। ਫਿਰ ਇਹ ਮਿਹਨਤ ਨਾਲ ਖੂਨ ਪਸੀਨੇ ਦੀ ਕਮਾਈ ਨਾਲ ਨਹੀਂ ਜੁੜਦੀ। ਤੇ ਪਾਪ ਕੀਤੇ, ਫਿਰ ਮਹਾਰਾਜ ਕਹਿੰਦੇ ਨੇ ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਹੁਣ ਜਦੋਂ ਤੇ ਪਾਪ ਕੀਤੇ ਉਦੋਂ ਤੇ ਦੁਨੀਆ ਬੜੀ ਇਕੱਤਰ ਹੁੰਦੀ ਹੈ, ਪਰ ਜਦੋਂ ਲੇਖਾ ਦੇਣਾ ਪੈਂਦਾ ਬੰਦਾ ਇਕੱਲਾ ਹੀ ਰਹਿ ਜਾਂਦਾ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਤੂੰ ਜਿੰਨੀਆਂ ਠੱਗੀਆਂ ਮਾਰ ਲੈ, ਜਿੰਨੇ ਮਰਜ਼ੀ ਲੋਕਾਂ ਨੂੰ ਖਿਲਾ ਲੈ, ਖੁਸ਼ ਕਰ ਲੈ, ਪਰ ਜਦੋਂ ਲੇਖਾ ਦੇਣਾ ਪੈਣਾ ਕੱਲਾ ਤੂੰ ਖੜਾ ਹੋਏਗਾ। ਇੱਥੋਂ ਤੱਕ ਤੇਰਾ ਜੰਮਿਆ ਧੀ ਪੁੱਤ ਵੀ ਤੇਰੇ ਨਾਲ ਨਹੀਂ ਹੋਏਗਾ। ਅੱਜ ਲੇਖੇ ਦਾ ਗੇੜ ਚੱਲਿਆ। ਸਭ ਤੋਂ ਪਹਿਲੇ ਮਾਲਕ ਨੇ ਚੋਟ ਮਾਰੀ। ਇਕਲੌਤਾ ਪੁੱਤਰ ਹੈ, ਪਿਆਰ ਬੜਾ ਕਰਦਾ, ਇਕਲੌਤੀ ਸੰਤਾਨ ਨਾਲ ਸੁਭਾਵਿਕ ਪਿਆਰ ਵੱਧ ਜਾਂਦਾ ਹੈ। ਇੱਕੋ ਇੱਕ ਪੁੱਤਰ ਹੈ, ਉਹਦੇ ਭਵਿੱਖ ਦਾ, ਜ਼ਿੰਦਗੀ ਦਾ, ਸਰਮਾਏ ਦਾ, ਧਨ ਦੌਲਤ ਦਾ ਵਾਰਿਸ ਹੈ। ਸਾਰੀ ਜ਼ਮੀਨ ਜਾਇਦਾਦ ਉਹਨੇ ਸਾਂਭਣੀ ਹੈ, ਵਾਰਿਸ ਹੈ, ਭਵਿੱਖ ਦਿਸਦਾ ਹੈ। ਪਰ ਕਰਨੀ ਕੁਦਰਤ ਦੀ, ਇੱਕੀਆਂ ਸਾਲਾਂ ਦੀ ਭਰ ਜਵਾਨੀ ਦੀ ਉਮਰ 'ਚ ਜਦੋਂ ਰਿਸ਼ਤਾ ਲੱਭਦੇ ਨੇ, ਮਾਂ-ਬਾਪ ਨੇ ਪੁੱਤ ਦੇ ਵਿਆਹ ਦੇ ਸੁਪਨੇ ਵੇਖੇ ਹੁੰਦੇ ਨੇ, ਉਹਨਾਂ ਦਿਨਾਂ 'ਚ ਬੱਚਾ ਬਿਮਾਰ ਪੈ ਗਿਆ। ਬਿਮਾਰ ਵੀ ਐਸਾ ਪਿਆ, ਰੋਗ ਐਸਾ ਲੱਗ ਗਿਆ, ਕਈ ਸਾਲ ਉਹਦਾ ਇਲਾਜ ਕਰਾਉਂਦਿਆਂ ਲੰਘ ਗਏ, ਘਟਣ ਦੀ ਬਜਾਏ ਰੋਗ ਵੱਧਦਾ ਗਿਆ। ਜਿਹੜੀਆਂ ਜ਼ਮੀਨਾਂ ਬਣਾਈਆਂ, ਜਿਹੜਾ ਸੋਨਾ ਬਣਾਇਆ, ਜਿਹੜੀਆਂ ਗੱਡੀਆਂ ਬਣਾਈਆਂ, ਮਾਇਆ ਦੇ ਅੰਬਾਰ ਲਾਏ, ਸਾਰਾ ਪੈਸਾ ਬਿਮਾਰੀ 'ਚ ਨਿਕਲਣ ਲੱਗ ਪਿਆ। ਹੁਣ ਜਦੋਂ ਬਿਮਾਰੀ 'ਚ ਪੈਸਾ ਨਿਕਲਦਾ ਨਾ, ਫਿਰ ਕਿਤੇ ਨਾ ਕਿਤੇ ਜਾ ਕੇ ਬੰਦੇ ਦੇ ਗੱਲ ਦਿਲ ਤੇ ਵੱਜਦੀ ਹੈ, ਚੋਟ ਕਰਦੀ ਹੈ, ਇਹਨੂੰ ਠੋਕਰ ਵੱਜਦੀ ਹੈ, ਸਮਝ ਪੈਂਦੀ ਹੈ। ਹੁਣ ਆਪਣੇ ਅੰਦਰ ਹੀ ਅੰਦਰ ਅਹਿਸਾਸ ਹੋਣ ਲੱਗ ਪਿਆ ਵੀ ਮਨਾ, ਹੁਣ ਉਹ ਸਾਰਾ ਪੈਸਾ ਜਾ ਰਿਹਾ ਜਿਹੜਾ ਲੋਕਾਂ ਦੇ ਹੱਕ ਮਾਰ ਕੇ ਖਾਧਾ ਸੀ। ਪੈਸਾ ਤੇ ਜਾ ਰਿਹਾ, ਨਾਲ ਦੁੱਖ ਵੀ ਬਹੁਤ ਦੇ ਰਿਹਾ ਹੈ। ਹੁਣ ਮਰਦਾ ਕੀ ਨਾ ਕਰਦਾ, ਬੜਾ ਇਲਾਜ ਕਰਾਇਆ, ਬੜੇ ਵੈਦ ਵਿਦੇਸ਼ਾਂ ਤੱਕ ਵੀ ਭੱਜ ਆਏ, ਪਰ ਹਰ ਥਾਂ ਤੋਂ ਨਿਰਾਸ਼ਾ ਹੀ ਪੱਲੇ ਪਈ। ਇੱਧਰ ਕਮਾਲ ਦੀ ਗੱਲ, ਡਾਕਟਰਾਂ ਨੇ ਕਹਿ ਦਿੱਤਾ ਰੋਗ ਐਸਾ ਹੈ, ਇਹ ਹੁਣ ਖਤਮ ਨਹੀਂ ਹੋਣਾ, ਇਹ ਵਧੇਗਾ, ਬਸ ਇੱਥੇ ਹੁਣ ਹੋਰ ਤੇਰੀ ਦਵਾ ਦਾਰੂ ਕੁਛ ਨਹੀਂ ਚੱਲਣੀ, ਕੇਵਲ ਅਰਦਾਸ ਹੀ ਕਰ ਲੈ ਜੇ ਕਿਤੇ ਰੱਬ ਤੇਰੀ ਸੁਣ ਲਏ। ਡਾਕਟਰ ਹੱਥ ਖੜੇ ਕਰ ਗਏ। ਹੁਣ ਅਸਲ ਵਿੱਚ ਇੱਥੇ ਆ ਕੇ ਫਿਰ ਬੰਦੇ ਨੂੰ ਅਹਿਸਾਸ ਹੁੰਦਾ ਵੀ ਨਹੀਂ, ਜੋ ਕੀਤਾ ਉਹ ਬੜਾ ਗਲਤ ਕੀਤਾ। ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਮਾੜੇ ਪਾਸੇ ਜਾਣ ਤੋਂ ਰੋਕੋ ਨਾ ਜੀ, ਬੰਦਾ ਉਦੋਂ ਕਈ ਵਾਰੀ ਸਾਡੇ ਨਾਲ ਲੜ ਵੀ ਪੈਂਦਾ। ਤੁਸੀਂ ਕੌਣ ਹੁੰਦੇ ਹੋ ਮੈਨੂੰ ਰੋਕਣ ਵਾਲੇ? ਤੁਸੀਂ ਕੌਣ ਹੁੰਦੇ ਹੋ ਮੈਨੂੰ ਸਮਝਾਉਣ ਵਾਲੇ? ਤੁਸੀਂ ਮੇਰੇ ਤੋਂ ਕੀ ਲੈਣਾ? ਪਰ ਅੱਜ ਉਹ ਆਪ ਖੁਦ ਲੋਕਾਂ ਕੋਲ ਜਾ ਕੇ ਕਹਿ ਰਿਹਾ, ਮੇਰੀ ਬਾਂਹ ਫੜੋ, ਮੈਨੂੰ ਸਮਝਾਓ, ਮੇਰੀ ਮਦਦ ਕਰੋ। ਅੱਜ ਦੁਨੀਆ ਮਦਦ ਕਰਨ ਨੂੰ ਤਿਆਰ ਨਹੀਂ। ਕਿਉਂ?
ਉਹੀ ਲੋਕ ਸਨ ਜਿਨ੍ਹਾਂ ਦਾ ਪੈਸਾ ਖਾਂਦਾ ਸੀ, ਹੱਕ ਮਾਰਦਾ ਸੀ, ਬੇਈਮਾਨੀ ਕਰਦਾ ਸੀ, ਖੱਜਲ ਖੁਆਰ ਕਰਦਾ ਸੀ। ਅੱਜ ਹੁਣ ਜਾਵੇ ਵੀ ਤੇ ਕਿਹੜੇ ਮੂੰਹ ਨਾਲ? ਅੱਜ ਲੋਕਾਂ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਇਹ ਬੇਈਮਾਨੀ ਦੀ ਕਮਾਈ ਹੀ ਤੇਰੀ ਜਾ ਰਹੀ ਹੈ, ਪੁੱਤ ਤੇਰਾ ਲੇਖਾ ਭਰ ਰਿਹਾ। ਔਰ ਧਿਆਨ ਵਿੱਚ ਰੱਖਿਓ, ਕਈ ਵਾਰੀ ਬੰਦਾ ਆਪਣੇ ਤਨ ਤੇ ਆਏ ਦੁੱਖਾਂ ਨੂੰ ਤੇ ਸਹਿ ਲੈਂਦਾ ਹੈ, ਪਰ ਆਪਣੇ ਪਿਆਰੇ, ਆਪਣੀ ਔਲਾਦ ਤੇ ਆਏ ਹੋਏ ਦੁੱਖ ਨੂੰ ਬੰਦਾ ਬਹੁਤ ਜ਼ਿਆਦਾ ਆਪਣੇ ਮਨ ਦੇ ਉੱਪਰ ਉਹਦਾ ਜਿਹੜਾ ਦੁੱਖ ਹੈ ਉਹ ਪ੍ਰਭਾਵ ਉਹਦਾ ਕਬੂਲ ਕਰਦਾ ਹੈ। ਭਾਵ ਇਹ ਕਹਿ ਲਓ, ਔਲਾਦ ਦਾ ਦੁੱਖ ਬੰਦੇ ਨੂੰ ਬਹੁਤ ਜ਼ਿਆਦਾ ਦੁਖੀ ਕਰ ਦਿੰਦਾ ਹੈ। ਇੰਨੀ ਜ਼ਿਆਦਾ ਆਤਮਾ ਦੁਖੀ ਹੋ ਗਈ, ਇਹ ਸੋਚਦਾ ਕਦੀ ਕਦੀ ਵੀ ਇਹਨੂੰ ਮੇਰੀ ਉਮਰ ਲੱਗ ਜਾਏ, ਮੈਂ ਅੱਜ ਹੀ ਮਰ ਜਾਂ, ਅੱਜ ਹੀ ਮੇਰਾ ਛੁਟਕਾਰਾ ਹੋ ਜਾਏ, ਮੇਰੀ ਉਮਰ ਇਹਨੂੰ ਲੱਗ, ਪਰ ਮੇਰਾ ਪੁੱਤ ਠੀਕ ਹੋ ਜਾਏ। ਪਰ ਨਹੀਂ, ਜਦੋਂ ਰੱਬ ਨੇ ਸਜ਼ਾ ਦੇਣੀ ਹੈ ਬੰਦੇ ਨੂੰ ਜਿਉਂਦਾ ਰੱਖ ਕੇ ਵੀ ਦਿੰਦਾ। ਰੱਬ ਮਾਰ ਕੇ ਸਜ਼ਾ ਨਹੀਂ ਦਿੰਦਾ। ਕਈ ਵਾਰੀ ਰੱਬ ਬੰਦਾ ਮਰਨ ਦੀ ਕੋਸ਼ਿਸ਼ ਕਰਦਾ, ਮਰਨ ਨਹੀਂ ਦਿੰਦਾ, ਉਹਨੂੰ ਆਖਰੀ ਸਾਹ ਤੱਕ ਲੰਮੀ ਉਮਰ ਦੇ ਕੇ ਘੜੀਸ ਘੜੀਸ ਕੇ ਖਿੱਚ ਖਿੱਚ ਕੇ ਲੈ ਕੇ ਜਾਏਗਾ ਵੀ ਨਹੀਂ ਭੋਗ ਭਰ ਹੁਣ ਉਹ ਜਿਹੜਾ ਸਾਰਾ ਲੇਖਾ ਕੀਤਾ। ਤੇ ਅੱਜ ਹਾਲਾਤ ਐਸੇ ਹੋ ਗਏ, ਹੱਥ ਜੋੜ ਕੇ ਮੌਤ ਮੰਗਦਾ ਤੇ ਮੌਤ ਵੀ ਨਹੀਂ ਮਿਲੀ। ਫਿਰ ਇੱਥੇ ਇੱਕੋ ਹੀ ਇਲਾਜ ਹੈ, ਸਿਆਣੇ ਕਹਿੰਦੇ ਨੇ ਜੇ ਬੰਦੇ ਨੂੰ ਗਲਤੀ ਦਾ ਅਹਿਸਾਸ ਹੋ ਜਾਏ ਤੇ ਗਲਤੀ ਮੰਨ ਲਏ, ਕਬੂਲ ਕਰ ਲਏ, ਸ਼ਰੇਆਮ ਮੰਨੇ, ਸਾਰਿਆਂ ਦੇ ਸਾਹਮਣੇ ਮੰਨੇ, ਤੇ ਫਿਰ ਉਹਦਾ ਖਮਿਆਜ਼ਾ ਭਰਨ ਨੂੰ ਵੀ ਤਿਆਰ ਹੋ ਜਾਏ, ਕਿਤੇ ਮਾਲਕ ਫਿਰ ਮਿਹਰ ਕਰ ਦੇ, ਇਹਦਾ ਪਾਰ ਉਤਾਰਾ ਹੋ ਸਕਦਾ ਹੈ। ਪੁੱਤ ਚਲਾ ਗਿਆ, ਕੋਈ ਚਾਰਾ ਨਾ ਚੱਲਿਆ, ਪੁੱਤ ਚਲਾ ਗਿਆ, ਅੱਧੀ ਤੋਂ ਵੱਧ ਕਮਾਈ ਵੀ ਜਿਹੜੀ ਸੀ ਉਹ ਨਾਲ ਲੈ ਗਿਆ। ਭਾਵ ਅੱਧੀ ਤੋਂ ਵੱਧ ਕਮਾਈ, ਕਈ ਕਰੋੜ ਰੁਪਈਆ ਉਹਦੇ ਇਲਾਜ ਤੇ ਲੱਗ ਗਿਆ, ਪਰ ਬਚਿਆ ਫੇਰ ਵੀ ਨਾ। ਹੋਰ ਵੱਡਾ ਦੁੱਖ ਪੈ ਗਿਆ। ਇਸ ਚਿੰਤਾ ਨੇ ਉਹਨੂੰ ਰੋਗੀ ਬਣਾ ਦਿੱਤਾ, ਅਧਰੰਗ ਹੋ ਗਿਆ, ਪਾਸਾ ਮਾਰਿਆ ਗਿਆ, ਪਤਨੀ ਵੀ ਸਾਥ ਛੱਡ ਗਈ। ਉਹਨੇ ਤੇ ਪਹਿਲਾਂ ਹੀ ਦੇਖ ਲਿਆ ਸੀ ਹਿਸਾਬ ਕਿਤਾਬ, ਜਿੰਨਾ ਚਿਰ ਮਾਇਆ ਸੀ ਰੰਗ ਤਮਾਸ਼ੇ ਸਾਨੂੰ ਬੈਠੀ ਰਹੀ, ਪਰ ਜਦੋਂ ਦੇਖ ਲਿਆ ਵੀ ਹੁਣ ਇਹਦੇ ਪੱਲੇ ਕੱਖ ਨਹੀਂ ਬਚਿਆ, ਮੇਰਾ ਪੁੱਤ ਇਹਦੇ ਕਰਮਾਂ ਦਾ ਭਾਗੀ ਬਣ ਕੇ ਚਲਾ ਗਿਆ, ਇਹ ਆਪ ਵੀ ਪੈ ਗਿਆ ਤੇ ਬਚਣਾ ਇਹਨੇ ਵੀ ਕੋਈ ਨਹੀਂ, ਉਹ ਵੀ ਛੱਡ ਕੇ ਚਲੀ, ਇਕੱਲਾ ਹੀ ਰਹਿ ਗਿਆ। ਹੁਣ ਸਾਧ ਸੰਗਤ ਆਪਣਾ ਕੋਈ ਨਹੀਂ, ਹੁਣ ਇੱਕ ਦੋ ਨੌਕਰ ਰੱਖਿਆ, ਉਹ ਮਾੜੀ ਮੋਟੀ ਸੇਵਾ ਕਰਦੇ ਆ, ਸਾਂਭ ਸੰਭਾਲ ਕਰਦੇ ਆ। ਹੁਣ ਇੱਥੇ ਆ ਕੇ ਸਾਰਾ ਪੈਸਾ ਉਹਦਾ ਲੱਗਦਾ ਗਿਆ, ਲੱਗਦਾ ਗਿਆ, ਲੱਗਦਾ ਗਿਆ, ਆਖਰ ਉਹ ਨੌਕਰ ਵੀ ਸਾਥ ਛੱਡ ਗਏ। ਉਹਨੂੰ ਫੇਰ ਕੁਝ ਐਸੇ ਲੋਕਾਂ ਨੇ ਸਾਂਭਿਆ ਜਿਹੜੀਆਂ ਸੰਸਥਾਵਾਂ ਬਣੀਆਂ ਹੁੰਦੀਆਂ, ਜਿਹੜੇ ਸੇਵਾ ਹੀ ਕਰਦੇ ਨੇ ਵੀ ਠੀਕ ਹੈ ਭਾਈ, ਹੁਣ ਤੇਰਾ ਹੈ ਕੋਈ ਨਹੀਂ, ਅਸੀਂ ਤੇਰੀ ਮਾੜੀ ਮੋਟੀ ਸੇਵਾ ਸੰਭਾਲ ਕਰਾਂਗੇ। ਤੇ ਸਾਧ ਸੰਗਤ ਮੁੱਖ ਦੀ ਗੱਲ ਨੇੜੇ ਕਰਾਂ, ਜਦੋਂ ਉਹ ਬੰਦਾ ਮਰਿਆ, ਉਹ ਆਖਰੀ ਵੇਲੇ ਉਹਦੇ ਪੱਲੇ ਕੱਖ ਨਹੀਂ ਸੀ, ਬੈਂਕ ਬੈਲੈਂਸ ਜ਼ੀਰੋ ਹੋ ਚੁੱਕਿਆ ਹੈ, ਸਭ ਕੁਝ ਉਹਦਾ ਵਿਕ ਚੁੱਕਿਆ ਹੈ, ਇੱਥੋਂ ਤੱਕ ਉਹ ਕਈ ਬੈਂਕਾਂ ਦਾ ਕਰਜ਼ਈ ਹੋ ਗਿਆ ਸੀ, ਪੱਲੇ ਉਹਦੇ ਕੱਖ ਨਹੀਂ ਸੀ। ਜੇ ਸੀ ਤੇ ਕੀਤੇ ਹੋਏ ਕੇਵਲ ਪਾਪ, ਬੇਈਮਾਨੀ ਤੇ ਪਰਾਏ ਹੱਕ ਨਾਲ ਜਿਹੜੇ ਉਹਨੇ ਪਾਪ ਅਨਰਥ ਕੀਤੇ, ਉਹ ਕਰਮ ਹੀ ਉਹਦੇ ਨਾਲ ਸਨ।
ਉਹਨੇ ਫਿਰ ਉਦੋਂ ਆਖਰੀ ਵੇਲੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਮੈਂ ਮਰਨ ਲੱਗਾ, ਮੇਰਾ ਪੁੱਤ ਚਲਾ ਗਿਆ, ਮੈਂ ਰੋਗੀ ਹੋ ਗਿਆ, ਜ਼ਿੰਦਗੀ ਮੇਰੀ ਬਦ ਤੋਂ ਬਦਤਰ ਨਰਕ ਬਣ ਗਈ। ਇੱਕ ਸੁਨੇਹਾ ਹੈ ਜਾਣ ਲੱਗੇ ਕਿ ਦੁਨੀਆ ਨੂੰ ਇੱਕ ਗੱਲ ਸਮਝਾ ਦਿਓ, ਖਾਸ ਤੌਰ ਤੇ ਉਹ ਲੋਕ ਜਿਹੜੇ ਵੱਡੇ ਵੱਡੇ ਅਹੁਦਿਆਂ, ਰੁਤਬਿਆਂ, ਪੋਸਟਾਂ ਤੇ ਬੈਠੇ ਨੇ, ਕੁਰਸੀਆਂ ਤੇ ਬੈਠੇ ਨੇ, ਕਿ ਭੁੱਲ ਕੇ ਵੀ ਕਦੀ ਕਿਸੇ ਦਾ ਹੱਕ ਨਾ ਮਾਰਿਓ। ਪਰਾਇਆ ਹੱਕ ਬੜਾ ਵੱਡਾ ਪਾਪ ਹੈ। ਕਿਸੇ ਦਾ ਪੈਸਾ ਖਾਣਾ, ਪੈਸਾ ਮਾਰ ਜਾਣਾ, ਅੱਧਾ ਖਾ ਜਾਣਾ, ਤਾਂ ਪੈਸੇ ਲਈ ਤੰਗ ਪਰੇਸ਼ਾਨ ਕਰਨਾ, ਖਾਸ ਤੌਰ ਤੇ ਗਰੀਬ, ਮਿਹਨਤ ਤੇ ਲੋੜਵੰਦ ਬੰਦੇ ਨੂੰ, ਇਹ ਗੁਨਾਹ ਰੱਬ ਕਿਸੇ ਵੀ ਕੀਮਤ ਤੇ ਬਖਸ਼ਦਾ ਨਹੀਂ ਹੈ। ਇਹ ਬਹੁਤ ਵੱਡਾ ਭਾਰ ਲੈ ਕੇ ਉਹ ਬੰਦਾ ਮਰਿਆ ਜੀ। ਤੇ ਕਈ ਸਾਲ ਪਹਿਲਾਂ ਦੀ ਘਟਨਾ ਬਜ਼ੁਰਗ ਸਾਂਝੀ ਕਰਦੇ ਨੇ, ਤੇ ਫਿਰ ਉਹ ਕਹਿੰਦੇ ਭਾਈ ਸਾਹਿਬ ਇਹਨੂੰ ਜ਼ਰੂਰ ਸੰਗਤ ਨਾਲ ਸਾਂਝੀ ਕਰੋ ਕਿ ਦੁਨੀਆ ਦੇ ਵਿੱਚ ਇਹ ਪਾਪ ਬੜੇ ਵੱਡੇ ਪੱਧਰ ਤੇ ਹੋ ਰਿਹਾ। ਗੁਰੂ ਦਸਮ ਪਾਤਸ਼ਾਹ ਨੇ ਵੀ ਕਿਹਾ ਸੀ ਵੀ ਦੁਨੀਆ ਦੇ ਵਿੱਚ ਕੋਈ ਪਾਪ ਹੈ ਨਾ, ਪਾਪਾਂ ਵਿੱਚੋਂ ਪਾਪ ਹੈ ਕਿਸੇ ਦਾ ਹੱਕ ਮਾਰ ਜਾਣਾ। ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਈ ਖਾਏ। ਲੋਕ ਮੁੱਕਰ ਜਾਂਦੇ ਨੇ, ਮਿੰਟ ਨਹੀਂ ਲਾਉਂਦੇ। ਸਿਆਣੇ ਕਹਿੰਦੇ ਨੇ ਜਿਹੜਾ ਮੁੱਕਰ ਗਿਆ ਉਹ ਮਰ ਗਿਆ। ਆਪਾਂ ਇਹ ਪਾਪ ਨਹੀਂ ਕਮਾਉਣਾ। ਜੇ ਕੋਈ ਇਸ ਪਾਪ ਵਿੱਚ, ਇਸ ਬਿਮਾਰੀ ਵਿੱਚ, ਇਸ ਰੋਗ ਵਿੱਚ ਜਕੜੇ, ਅੱਜ ਹੀ ਅਰਦਾਸ ਕਰੋ ਤੇ ਜੋ ਇਹ ਕਮਾਈ ਪਾਪਾਂ ਨਾਲ ਅਸੀਂ ਇਕੱਠੀ ਕੀਤੀ ਹੈ, ਹੱਕ ਮਾਰ ਕੇ, ਗਰੀਬਾਂ ਲੋੜਵੰਦਾਂ ਨੂੰ ਤੰਗ ਕਰ ਕਰਕੇ, ਤੇ ਇਹ ਕਮਾਈ ਆਉਂਦੀ ਤੇ ਬੜੀ ਸੌਖੀ ਹੈ ਸਾਧ ਸੰਗਤ, ਪਰ ਜਦੋਂ ਜਾਂਦੀ ਹੈ ਨਾ, ਫਿਰ ਬੰਦੇ ਦੀਆਂ ਚੀਕਾਂ ਨੂੰ ਵੀ ਕੋਈ ਨਹੀਂ ਸੁਣਦਾ, ਉਹ ਇਕੱਲਾ ਹੀ ਚੀਕਦਾ ਰਹਿ ਜਾਂਦਾ ਹੈ। ਗੁਰੂ ਮਿਹਰ ਕਰੇ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਹੈ, ਮਹਾਰਾਜ ਰੋਟੀ ਘੱਟ ਦੇ ਦਿਓ, ਇਮਾਨਦਾਰੀ ਦੀ ਦਿਓ, ਮਿਹਨਤ ਦੀ ਦਿਓ, ਚੰਗਾ ਜੀਵਨ ਹੋਵੇ, ਚੰਗੀ ਕਮਾਈ ਹੋਵੇ, ਬੱਚੇ ਦੇ ਭਵਿੱਖ ਚੰਗਾ ਹੋਵੇ। ਇਹ ਨਾ ਹੋਵੇ ਸਾਡੀ ਕਮਾਈ ਦਾ ਅਸਰ ਸਾਡੀਆਂ ਕੁਲਾਂ ਤੇ ਪੈ ਜਾਏ, ਸਾਡੇ ਬੱਚਿਆਂ ਤੇ ਪੈ ਜਾਏ। ਦਾਤਾ ਮਿਹਰ ਕਰੇ, ਅਗਰ ਇਸ ਗੱਲ ਨੂੰ ਸਮਝ ਲਈਏ, ਇਸ ਇੱਕ ਰੋਗ ਤੋਂ ਵੀ ਆਪਾਂ ਬਚ ਜਾਈਏ, ਸਾਡਾ ਜੀਵਨ ਖੁਸ਼ਹਾਲ ਹੋ ਜਾਏ, ਸਾਡੀ ਪੀੜ੍ਹੀਆਂ, ਸਾਡੀਆਂ ਕੁਲਾਂ ਦਾ ਵੀ ਉਧਾਰ ਹੋ ਜਾਏਗਾ।